Audio Jungle. Audio Jungle.
News ਅਤੇ ਹੱਕ ਸੱਚ ਦੀ ਆਵਾਜ਼ ਦੇਖਣ ਵਾਲੇ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਹਾਜ਼ਰ ਹਾਂ ਤੁਹਾਡੇ ਦਰਮਿਆਨ ਇੱਕ ਬਹੁਤ ਹੀ ਅਹਿਮ ਮੁੱਦਾ ਲੈ ਕੇ। ਅੱਜ ਆਪਾਂ ਗੱਲਬਾਤ ਕਰਦੇ ਹਾਂ ਤਰਨ ਤਾਰਨ ਦੀ ਹੋ ਰਹੀ ਜਿਮਨੀ ਚੋਣ ਦੇ ਸੰਬੰਧ ਵਿੱਚ। ਸੋ ਦਰਸ਼ਕ ਵੀਰੋ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੋ ਰਹੀ ਆ, ਚੋਣ ਅਖਾੜਾ ਪੂਰਾ ਭਖ ਚੁੱਕਿਆ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਨੇ ਜਿਹੜੇ ਮੈਦਾਨੇ ਜੰਗ ਦੇ ਵਿੱਚ ਉਤਾਰ ਦਿੱਤੇ ਨੇ। ਆਮ ਆਦਮੀ ਪਾਰਟੀ ਜਿਹੜੀ ਕਿ ਮੌਜੂਦਾ ਸੱਤਾ ਦੇ ਵਿੱਚ ਆ ਜਿਹੜੀ ਧਿਰ, ਉਸ ਧਿਰ ਵੱਲੋਂ ਆਪਣਾ ਜਿਹੜਾ ਕਹਿਣੀ ਤੋਂ ਬਾਹਰ ਜਾ ਕੇ ਆਮ ਆਦਮੀ ਦੀ ਜਗ੍ਹਾ ਸ਼੍ਰੋਮਣੀ ਅਕਾਲੀ ਦਲ ਦਾ ਸਿਟਿੰਗ ਉਮੀਦਵਾਰ ਪੱਟ ਕੇ ਉਹਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਾਂਗਰਸ ਪਾਰਟੀ ਵੱਲੋਂ ਆਪਣੇ ਜ਼ਿਲ੍ਹਾ ਪ੍ਰਧਾਨ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸੇ ਤਰ੍ਹਾਂ ਬੀਜੇਪੀ ਨੇ ਵੀ ਆਪਣੇ ਆਗੂ ਨੂੰ ਮੈਦਾਨ ਦੇ ਵਿੱਚ ਉਤਾਰਤਾ। ਸ਼੍ਰੋਮਣੀ ਅਕਾਲੀ ਦਲ, ਭਾਵੇਂ ਕਿ ਉਹ ਸ਼੍ਰੋਮਣੀ ਅਕਾਲੀ ਦਲ ਆਪਾਂ ਉਹਨੂੰ ਨਹੀਂ ਕਹਿ ਸਕਦੇ, ਬਾਦਲ ਅਕਾਲੀ ਦਲ, ਇਹਨਾਂ ਵੱਲੋਂ ਵੀ ਆਪਣਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਪਰੰਤੂ ਜਿਹੜਾ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਔਰ ਖਿੱਚ ਦਾ ਕੇਂਦਰ ਔਰ ਜਿਹੜੇ ਉਮੀਦਵਾਰ ਨੇ ਸਾਰੀਆਂ ਹੀ ਪਾਰਟੀਆਂ ਦੇ ਜੋ ਗਿਣਤੀਆਂ ਮਿਣਤੀਆਂ ਦਾ ਉਲਟ ਫੇਰ ਕਰਕੇ ਰੱਖਤਾ, ਉਸ ਉਮੀਦਵਾਰ ਤੇ ਸਮੁੱਚੇ ਵਰਲਡ ਦੇ ਵਿੱਚ ਬੈਠੇ ਭਾਰਤ ਵਾਸੀਆਂ ਦੀਆਂ ਨਿਗਾਹਾਂ ਨੇ, ਪੰਜਾਬ ਵਾਸੀਆਂ ਦੀਆਂ ਨਿਗਾਹਾਂ ਲੱਗੀਆਂ ਹੋਈਆਂ ਨੇ। ਉਹ ਨੇ ਸੰਦੀਪ ਸਿੰਘ ਸਨੀ ਦੇ ਭਰਾਤਾ ਸਰਦਾਰ ਮਨਦੀਪ ਸਿੰਘ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਸੰਦੀਪ ਸਿੰਘ ਨੇ, ਉਹਨਾਂ ਤੇ ਜੋ ਪਿਛਲੇ ਸਮੇਂ 'ਚ ਜੋ ਉਹਨਾਂ ਨੇ ਕੌਮ ਦੇ ਲਈ ਲਾ ਲਓ, ਆਪਣੀ ਅਣਖ ਦੇ ਲਈ ਲਾ ਲਓ, ਜੋ ਕੰਮ ਕੀਤੇ, ਉਹਦਾ ਕੌਮ ਮੁੱਲ ਮੋੜ ਰਹੀ ਆ। ਸਭ ਤੋਂ ਪਹਿਲਾਂ ਉਹਨੇ ਜੋ ਪੰਜਾਬ ਦੇ ਵਿੱਚ ਸਮੁੱਚੇ ਦੋ ਆਪਸੀ ਭਾਈਚਾਰਿਆਂ ਦੇ ਵਿੱਚ ਜ਼ਹਿਰ ਘੋਲ ਰਿਹਾ ਇਨਸਾਨ ਸੀ, ਉਹਨੂੰ ਜਹਾਨੋਂ ਤੋਰਿਆ, ਜਿਹਦੇ ਨਾਲ ਸਮੁੱਚੇ ਭਾਈਚਾਰਿਆਂ ਦੇ ਵਿੱਚ ਜਿਹੜਾ ਕੁੜੱਤਣ ਜਿਹੜੀ ਵੱਧ ਰਹੀ ਸੀ, ਉਹ ਖਤਮ ਹੋ ਗਈ। ਕਿਉਂਕਿ ਕਿਸੇ ਵੀ ਭਾਈਚਾਰੇ ਦੇ ਨਾਲ ਸੰਬੰਧਿਤ, ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਜਦੋਂ ਕੋਈ ਇੱਕ ਬੰਦਾ ਜ਼ਹਿਰ ਉਗਲਦਾ, ਤਾਂ ਫਿਰ ਉਹਦਾ ਐਕਸ਼ਨ ਦਾ ਰਿਐਕਸ਼ਨ ਹੁੰਦਾ ਤੇ ਫਸਾਦ ਵੱਧਦੇ ਨੇ, ਦੰਗਿਆਂ ਤੱਕ ਨੌਬਤ ਆ ਜਾਂਦੀ ਆ। ਇਹ ਭਾਈ ਸੰਦੀਪ ਸਿੰਘ ਦੀ ਦੇਣ ਆ ਪੂਰੇ ਪੰਜਾਬ ਨੂੰ ਕਿ ਉਹਨਾਂ ਨੇ ਪੰਜਾਬ ਨੂੰ ਆਪਣੇ ਅੱਗ ਲਾਉਣ ਵਾਲੇ ਅਨਸਰਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਤੇ ਜਹਾਨੋਂ ਚੱਲਦੇ ਕਰਤਾ, ਤਾਂ ਕਿ ਆਪਸੀ ਹਿੰਦੂ ਸਿੱਖ ਭਾਈਚਾਰਿਆਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਤਰੇੜ ਨਾ ਆ ਸਕੇ।
ਦੂਸਰਾ ਜਿਹੜਾ ਉਹਨਾਂ ਨੇ ਹੁਣੇ-ਹੁਣੇ ਅਹਿਮ ਕਾਰਜ ਕੀਤਾ, ਉਹ ਸੀ ਇੰਸਪੈਕਟਰ ਸੂਬਾ ਸਿੰਘ, ਜਿਹੜਾ ਕਿ ਆਪਣੇ ਆਪ ਨੂੰ ਜ਼ਾਲਮ ਸੂਬਾ ਸਰਹੰਦ ਕਹਾਉਂਦਾ ਸੀ। ਜਿਵੇਂ SSP Gobind Ram, ਉਹ ਕਹਿੰਦਾ ਸੀ ਸਿੱਖਾਂ ਨੂੰ ਕਿ ਸਿੱਖੋ, ਤੁਸੀਂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ ਤੇ ਗੋਬਿੰਦ ਰਾਮ ਨੂੰ ਚੇਤੇ ਰੱਖੋਗੇ। ਸੋ ਦੋਸਤੋ, ਉਹ SSP Gobind Ram ਦਾ ਵੀ ਫਿਰ ਕੰਡਾ ਸਿੱਖ ਕੌਮ ਦੇ ਬਹਾਦਰ ਯੋਧਿਆਂ ਨੇ ਇਸ ਤਰ੍ਹਾਂ ਕੱਢਿਆ ਸੀ ਕਿ ਫਿਰ ਉਹਦੀਆਂ ਹੱਡੀਆਂ ਵੀ ਖਿਲਾਰਤੀਆਂ ਸੀ। ਸੋ ਇਸੇ ਤਰ੍ਹਾਂ ਇਹ ਜ਼ਾਲਮ ਜਿਹੜਾ ਆਪਣੇ ਆਪ ਨੂੰ, ਦੇਖੋ, ਸੂਬਾ ਸਰਹੰਦ, ਕੋਈ ਵੀ ਮੁਸਲਮ ਬੰਦਾ ਵੀ ਧਰਮ ਦਾ ਆਪਣੇ ਆਪ ਨੂੰ ਸੂਬਾ ਸਰਹੰਦ ਦੇ ਨਾਂ ਨਾਲ ਜੋੜਨ ਦਾ ਤਹੱਈਆ ਨਹੀਂ ਕਰ ਸਕਦਾ। ਇੰਨਾ ਜ਼ਾਲਮ, ਉਹਦੇ ਜ਼ੁਲਮਾਂ ਤੋਂ ਅੱਕੇ ਹੋਏ ਤਾਂ ਮੁਸਲਮਾਨ ਜਿਹੜੇ ਭਾਈਚਾਰੇ ਦੇ ਇਨਸਾਫ ਪਸੰਦ ਲੋਕ ਸੀ ਨਾ, ਉਹਨਾਂ ਨੇ ਸਰਹੰਦ ਖਾਲੀ ਕਰਤਾ ਸੀ ਉਦੋਂ, ਜਦੋਂ ਸੂਬਾ ਸਰਹੰਦ ਨੇ ਕਲਗੀਧਰ ਪਾਤਸ਼ਾਹ ਦੇ ਬੱਚਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਤਾ, ਜਗਤ ਮਾਤਾ ਗੁਜਰ ਕੌਰ ਨੂੰ ਸ਼ਹੀਦ ਕਰਤਾ, ਤਾਂ ਜਿਹੜੇ ਇਨਸਾਫ ਪਸੰਦ ਮੁਸਲਮਾਨ ਲੋਕ ਸੀ ਨਾ, ਉਹਨਾਂ ਨੇ ਸਰਹੰਦ ਖਾਲੀ ਕਰਤਾ ਸੀ ਉਦੋਂ। ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਸੂਬੇ ਦੇ ਜ਼ੁਲਮਾਂ ਦਾ ਜਿਹੜਾ ਇੱਥੇ ਰਹਿਣ ਵਾਲੇ ਲੋਕ ਇਹੋ ਜਿਹਾ ਹਿਸਾਬ ਕਿਤਾਬ ਭੋਗਣਗੇ ਕਿ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਚੇਤੇ ਰੱਖਣਗੀਆਂ। ਸੋ ਇਹੋ ਜਿਹੇ ਜ਼ਾਲਮ ਨਾਂ ਦੇ ਬੰਦੇ ਦੇ ਨਾਂ ਨਾਲ ਨਾਂ ਜੋੜ ਲੈਣਾ, ਇਹਦਾ ਮੁਸਲਮ ਕੌਮ ਦੇ ਲੋਕ ਵੀ ਜਿਹੜਾ ਹਜ਼ਾਰ ਵਾਰੀ ਸੋਚਣਗੇ ਇਹੋ ਜਿਹਾ ਕਰਨ ਤੋਂ। ਤੇ ਇੱਕ ਸਿੱਖ ਘਰ ਦੇ ਵਿੱਚ ਜੰਮ ਕੇ, ਪੰਜਾਬ ਦੀ ਧਰਤੀ ਤੇ ਜੰਮ ਕੇ, ਪੰਜਾਬ ਦੇ ਵਿੱਚ ਪੜ੍ਹ ਲਿਖ ਕੇ ਤੇ ਪੁਲਿਸ ਦੇ ਵਿੱਚ ਭਰਤੀ ਹੋ ਕੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਣ 'ਚ ਕੀ ਉਹ ਮਾਣ ਮਹਿਸੂਸ ਕਰ ਰਿਹਾ ਸੀ? ਤੇ ਅੰਤ ਉਹਦਾ ਕੁੱਤੇ ਦੀ ਮੌਤ ਮਰਿਆ ਫਿਰ ਉਹ। ਤੇ ਉਸ ਇਨਸਾਨ ਨੂੰ ਜੇਲ੍ਹ ਦੇ ਵਿੱਚ ਉਹਦੀ ਕੀਤੀ ਦਾ ਜਿਹੜਾ ਸੀ ਫਲ ਦੇਤਾ ਭਾਈ ਸੰਦੀਪ ਸਿੰਘ ਨੇ। ਉਹਦੀ ਵੀ ਜਹਾਨ ਤੋਂ ਵਾਪਸੀ ਦੀ ਟਿਕਟ ਕੱਟੀ ਤੇ ਉਹ ਜਿਹੜਾ ਸੰਸਾਰ ਤੋਂ ਆਪਣੇ ਕੀਤੇ ਹੋਏ ਜ਼ੁਲਮਾਂ ਦਾ ਹਿਸਾਬ ਕਿਤਾਬ ਦਿੰਦਾ ਹੋਇਆ ਤੁਰ ਗਿਆ। ਇਹ ਦੋ ਅਹਿਮ ਕਾਰਜ ਜੋ ਭਾਈ ਸੰਦੀਪ ਸਿੰਘ ਨੇ ਕੀਤੇ। ਸੋ ਦੋਸਤੋ, ਸਭ ਤੋਂ ਜਿਹੜੀ ਅਹਿਮ ਗੱਲ ਹੈ ਇਹਦੇ ਵਿੱਚ ਵੀ ਸਾਡੀ ਕੌਮ ਜਾਗੀ। ਪਹਿਲਾਂ ਤਾਂ ਕੁਰਬਾਨੀਆਂ ਵਾਲਿਆਂ ਨੂੰ ਰੋਲਿਆ ਹੀ ਜਾਂਦਾ ਰਿਹਾ ਹੁਣ ਤੱਕ। ਜਿਹੜੇ ਲੋਕ ਕੌਮ ਲਈ, ਪੰਜਾਬ ਲਈ ਕੁਰਬਾਨੀਆਂ ਕਰਕੇ ਗਏ, ਉਹਨਾਂ ਦਾ ਮੁੱਲ ਪਾਉਣ ਦੀ ਬਜਾਏ ਉਹਨਾਂ ਦੇ ਪਰਿਵਾਰ ਰੁਲ ਗਏ। ਸੋ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਪੰਥ ਦੇ ਨਾਂ ਤੇ ਸਰਕਾਰਾਂ ਵੀ ਬਣਾਈਆਂ, ਪੰਥ ਦੇ ਨਾਂ ਤੇ ਰਾਜ ਭਾਗ ਵੀ ਭੋਗਿਆ ਗਿਆ, ਪਰ ਕੌਮ ਲਈ ਕੁਰਬਾਨੀ ਕਰਨ ਵਾਲੇ ਇੱਕ ਵੀ ਇਨਸਾਨ ਦੀ ਬਾਂਹ ਨਹੀਂ ਫੜੀ ਗਈ। ਕਲਗੀਧਰ ਪਾਤਸ਼ਾਹ ਨੇ ਮਿਹਰ ਦੀ ਨਜ਼ਰ ਕੀਤੀ ਤੇ ਸਾਡੀ ਕੌਮ ਜਾਗੀ ਤੇ ਕੌਮ ਨੇ ਜਾਗਣ ਦਾ ਸੰਕੇਤ ਦਿੱਤਾ ਕਿ ਕੁਰਬਾਨੀ ਕਰਨ ਵਾਲੇ ਪਰਿਵਾਰ ਦੇ ਵਿੱਚੋਂ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਨੂੰ ਟਿਕਟ ਦੇ ਦਿੱਤੀ ਗਈ। ਭਾਵੇਂ ਪਹਿਲ ਵਾਰਿਸ ਪੰਜਾਬ ਦੇ ਜਥੇਬੰਦੀ ਨੇ ਕੀਤੀ, ਤੇ ਸਾਡੇ ਇਹ ਵੀ ਮੈਂ ਤਾਂ ਪਿਛਲੇ 40 ਸਾਲਾਂ ਤੋਂ ਦੇਖਦਾ ਆ ਰਿਹਾ ਵੀ ਜੇ ਕੋਈ ਇੱਕ ਧਿਰ ਕਿਸੇ ਕੌਮੀ ਪਰਵਾਨੇ ਦੇ ਨਾਲ ਖੜ੍ਹ ਜਾਂਦੀ ਸੀ, ਤਾਂ ਜਿਹੜੀਆਂ 25-30 ਹੋਰ ਪੰਥ ਦੇ ਨਾਂ ਤੇ ਰੋਟੀਆਂ ਸੇਕਣ ਵਾਲੀਆਂ ਜਮਾਤਾਂ ਨੇ, ਪੰਥ ਦੇ ਨਾਂ ਤੇ ਪਲਣ ਵਾਲੇ, ਪੰਥ ਦੇ ਟੁਕੜੇ ਖਾ ਕੇ ਪਲਣ ਵਾਲੇ ਜਿਹੜੇ ਲੋਕ ਨੇ, ਉਹ ਫਿਰ ਉਸ ਪੰਥਕ ਕੌਮੀ ਯੋਧੇ ਦੇ ਪਰਿਵਾਰ ਨੂੰ ਜੇ ਕੋਈ ਮਾਨਤਾ ਜਾਂ ਕੋਈ ਟਿਕਟ ਕਿਸੇ ਚੋਣ ਦੇ ਵਿੱਚ ਦਿੱਤੀ ਜਾਂਦੀ ਸੀ, ਤਾਂ ਉਹ ਉਹਦੀਆਂ ਲੱਤਾਂ ਖਿੱਚਣ ਤੇ ਲੱਗ ਜਾਂਦੇ ਸੀ। ਸੋ ਦਰਸ਼ਕ ਵੀਰੋ, ਇਹ ਕਲਗੀਧਰ ਪਾਤਸ਼ਾਹ ਨੇ ਬਾਉੜੀ ਕੀਤੀ, ਪੰਥ ਨੂੰ ਸੋਝੀ ਦਿੱਤੀ, ਸੁਮੱਤ ਦਿੱਤੀ ਕਿ ਸਮੁੱਚੀਆਂ ਪੰਥਕ ਧਿਰਾਂ ਇੱਕ ਨਿਸ਼ਾਨ ਦੇ ਥੱਲੇ ਇਕੱਤਰ ਹੋ ਕੇ ਭਾਈ ਮਨਦੀਪ ਸਿੰਘ ਦੀ ਚੋਣ ਮੈਦਾਨ ਦੇ ਵਿੱਚ ਡਟ ਗਈਆਂ ਨੇ। ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਅਰਦਾਸ ਕੀਤੀ ਤੇ ਉੱਥੋਂ ਕਾਫਲੇ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਤਾ। ਜਿੱਥੇ ਪੰਥਕ ਆਪਣਾ ਵਾਰਿਸ ਪੰਜਾਬ ਦੇ ਜਥੇਬੰਦੀ ਨੇ ਉਹਨਾਂ ਨੂੰ ਉਮੀਦਵਾਰ ਐਲਾਨਿਆ, ਤੇ ਪੁਨਰ ਸੁਰਜੀਤ ਅਕਾਲੀ ਦਲ, ਜਿਹਦੀ ਪੰਥਕ ਕੌਂਸਲ ਦੀ ਚੇਅਰਪਰਸਨ ਬੀਬੀ ਸਤਵੰਤ ਕੌਰ। ਸੋ ਗੱਲ ਤਾਂ ਉੱਥੇ ਹੀ ਆ ਗਈ ਨਾ, ਜੇ ਲੋਕਾਂ ਨੇ ਕੌਮੀ ਪਰਿਵਾਰਾਂ ਨੂੰ ਕੁਛ ਮਾਣ ਸਨਮਾਨ ਦਿੱਤਾ, ਸਾਡੇ ਕੌਮੀ ਪਰਿਵਾਰਾਂ ਦੇ ਵਿੱਚੋਂ ਕੁਝ ਆਗੂ ਅੱਗੇ ਆਏ ਤੇ ਉਹਨਾਂ ਦੀ ਬਾਜ ਅੱਖ ਆਪਣੇ ਕੌਮੀ ਭਰਾਵਾਂ ਤੇ ਗਈ ਜਿਨ੍ਹਾਂ ਦੀਆਂ ਕੁਰਬਾਨੀਆਂ ਨੇ। ਫਿਰ ਸਤਵੰਤ ਕੌਰ ਜਿਹੜੇ ਚੇਅਰਪਰਸਨ ਨੇ, ਸ਼ਹੀਦ ਪਰਿਵਾਰ ਦੀ ਧੀ ਆ, ਉਹਨਾਂ ਨੇ ਵੀ ਜਿਹੜਾ ਹੈ ਭਾਈ ਮਨਦੀਪ ਸਿੰਘ ਦੇ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣ ਦਾ ਜਿੱਥੇ ਐਲਾਨ ਕੀਤਾ, ਉਹਨਾਂ ਨੂੰ ਸਪੋਰਟ ਕੀਤੀ, ਤਾਂ ਉਹਨਾਂ ਦੇ ਨਾਲ ਹੀ ਪੁਨਰ ਸੁਰਜੀਤ ਅਕਾਲੀ ਦਲ ਦੀ ਸਮੁੱਚੀ ਟੀਮ ਉਹ ਵੀ ਤਨੋਂ ਮਨੋਂ ਤੇ ਧਨੋਂ ਇਸ ਚੋਣ ਮੁਹਿੰਮ ਦੇ ਵਿੱਚ ਸ਼ਾਮਲ ਹੋ ਗਈ। ਸੋ ਦੋਸਤੋ, ਸਾਡੀ ਗੱਲਬਾਤ ਹੋਈ ਸੱਤ ਮੈਂਬਰੀ ਕਮੇਟੀ ਦੇ ਅਹਿਮ ਆਗੂ, ਦਾਖੇ ਹਲਕੇ ਦੀ ਸ਼ਾਨ ਐਮਐਲਏ ਮਨਪ੍ਰੀਤ ਸਿੰਘ ਜੀ ਇਆਲੀ, ਉਹਨਾਂ ਦੇ ਬਹੁਤ ਹੀ ਨਜ਼ਦੀਕੀ ਮਾਰਕੀਟ ਕਮੇਟੀ ਸਿੱਧਵਾਂ ਬੇਟ ਦੇ ਵਾਈਸ ਚੇਅਰਮੈਨ ਰਹੇ ਮਨਜਿੰਦਰ ਸਿੰਘ ਬਿੰਦਾ ਭਮਾਲ ਜੀ ਨਾਲ ਸਾਡੀ ਗੱਲ ਹੋਈ, ਤਾਂ ਉਹਨਾਂ ਨੇ ਦੱਸਣਾ ਕੀਤਾ ਕਿ ਜਿਸ ਦਿਨ ਤੋਂ ਵਾਰਿਸ ਪੰਜਾਬ ਜਥੇਬੰਦੀ ਨੇ ਭਾਈ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਪੰਥਕ ਕੌਂਸਲ ਦੇ ਚੇਅਰਪਰਸਨ ਬੀਬਾ ਸਤਵੰਤ ਕੌਰ ਨੇ ਉਹਨਾਂ ਦੀ ਸਪੋਰਟ ਦਾ ਐਲਾਨ ਕੀਤਾ, ਤਾਂ ਉਹ ਕਹਿੰਦੇ ਉਸੇ ਦਿਨ ਤੋਂ ਹੀ ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਆਪਣੀ ਸਮੁੱਚੀ ਟੀਮ ਦੇ ਨਾਲ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਜੁਟੇ ਹੋਏ ਨੇ ਤੇ ਉਹ ਆਪਣੀ ਜੰਗ ਸਮਝ ਕੇ ਇਹ ਲੜਾਈ ਲੜ ਰਹੇ ਨੇ। ਸੋ ਦੋਸਤੋ, ਦੂਸਰੇ ਪਾਸੇ ਜਦੋਂ ਅਸੀਂ ਵਾਰਿਸ ਪੰਜਾਬ ਜਥੇਬੰਦੀ ਦੇ ਸੀਨੀਅਰ ਆਗੂ ਸਰਦਾਰ ਚੰਦੀ ਸਾਹਿਬ, ਕੁਲਵਿੰਦਰ ਸਿੰਘ ਜੀ ਚੰਦੀ, ਜਿਹੜੇ ਕਿ ਨਾਮਵਰ ਪੱਤਰਕਾਰ ਨੇ, ਜਿਨ੍ਹਾਂ ਦਾ ਦੇਸਾਂ ਵਿਦੇਸਾਂ ਦੇ ਵਿੱਚ ਆਪਣਾ ਚੈਨਲ ਚੱਲਦੇ ਨੇ, ਦੇਸਾਂ ਵਿਦੇਸਾਂ ਦੇ ਵਿੱਚ ਉਹਨਾਂ ਦੀਆਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਨੇ, ਜਦੋਂ ਉਹ ਵੀ ਵਾਰਸ ਪੰਜਾਬ ਜਥੇਬੰਦੀ ਦੇ ਸੀਨੀਅਰ ਆਗੂ ਨੇ ਇਸ ਇਲਾਕੇ ਦੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਸਾਨੂੰ ਦੱਸਣਾ ਕੀਤਾ ਵੀ ਇਸ ਚੋਣ ਮੁਹਿੰਮ ਦੇ ਵਿੱਚ ਸਮੁੱਚੀਆਂ ਪੰਥਕ ਧਿਰਾਂ ਤੇ ਹੋਰ ਸਮੁੱਚੇ ਭਾਈਚਾਰੇ, ਇਕੱਲੀਆਂ ਪੰਥਕ ਧਿਰਾਂ ਹੀ ਨਹੀਂ, ਤਰਨ ਤਾਰਨ ਦਾ ਸਮੁੱਚਾ ਵੋਟਰ, ਚਾਹੇ ਉਹ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦਾ, ਪੰਥਕ ਆ ਚਾਹੇ ਉਹ ਤਾਂ ਹੈ ਹੀ ਹੈ, ਚਾਹੇ ਉਹ ਕਿਸੇ ਹੋਰ ਧਰਮ ਦੇ ਨਾਲ ਸੰਬੰਧ ਰੱਖਦਾ, ਸਮੁੱਚਾ ਹੀ ਤਰਨ ਤਾਰਨ ਦਾ ਜਿਹੜਾ ਵੋਟਰ ਆ ਉਹ ਭਾਈ ਮਨਦੀਪ ਸਿੰਘ ਦੀ ਜਿਹੜੀ ਚੋਣ ਮੁਹਿੰਮ ਆ ਉਹਦੇ ਵਿੱਚ ਡਟ ਚੁੱਕਿਆ। ਠੀਕ ਆ ਬਈ, ਆਪਣਾ ਜ਼ੋਰ ਤਾਂ ਹੁਣ ਸਾਰੀਆਂ ਪਾਰਟੀਆਂ ਨੇ ਲਾਉਣਾ। ਜਿਹੜੀ ਰੂਲਿੰਗ ਧਿਰ ਆ, ਰਾਜ ਕਰਦੀ ਪਾਰਟੀ ਆ, ਦੇਖੋ ਉਹਦੇ ਕੋਲੇ ਸਾਰੇ ਸਾਧਨ ਹੁੰਦੇ ਨੇ, ਸਾਰੀ ਮਸ਼ੀਨਰੀ ਉਹਦੇ ਕੋਲੇ ਹੁੰਦੀ ਆ, ਅਫਸਰਸ਼ਾਹੀ ਉਹਦੇ ਅਧੀਨ ਕੰਮ ਕਰਦੀ ਹੁੰਦੀ ਆ, ਭਾਵੇਂ ਚੋਣ ਜਾਬਤਾ ਲੱਗਾ ਹੋਵੇ, ਪਰੰਤੂ ਇੱਥੇ ਤੱਕ ਚੋਣ ਕਮਿਸ਼ਨ ਦੀਆਂ ਨਿਗਾਹਾਂ ਨਹੀਂ ਪਹੁੰਚਦੀਆਂ, ਕਿਉਂਕਿ ਮੌਜੂਦਾ ਸਰਕਾਰ ਦੀ ਅਫਸਰਸ਼ਾਹੀ ਸਾਰਾ ਕੰਮਕਾਰ ਦੇਖ ਰਹੀ ਹੁੰਦੀ ਹੈ। ਸੋ ਦੋਸਤੋ, ਉਹਨਾਂ ਵੱਲੋਂ ਵੀ ਪੂਰਾ ਆਪਣਾ ਤਾਣ ਬਾਣ ਲਾਇਆ ਜਾਣਾ ਇਹ ਚੋਣ ਜਿੱਤਣ ਨੂੰ। ਵੈਸੇ ਇੱਕ ਕਹਾਵਤ ਲਾ ਲਓ ਜਾਂ ਇਹਨੂੰ ਆਮ ਹੀ ਵਰਤਾਰਾ ਕਹਿ ਲਓ ਆਪਾਂ ਵੀ ਇਹ ਜਿਹੜੀ ਜਿਮਨੀ ਚੋਣ ਹੁੰਦੀ ਹੈ, ਇਹ ਰੂਲਿੰਗ ਪਾਰਟੀ ਦੀ ਸਰਕਾਰ ਦੀ ਹੁੰਦੀ ਆ, ਕਿਉਂਕਿ ਲੋਕਾਂ ਨੂੰ ਹੁੰਦਾ ਵੀ ਚਲੋ ਇਹ ਸਰਕਾਰ ਆ, ਹਜੇ ਦਾ ਟਾਈਮ ਆ ਵੀ ਇਹ ਆਪਾਂ ਇਹਦੇ ਉਮੀਦਵਾਰ ਨੂੰ ਜਿਤਾ ਦਈਏ, ਸ਼ਾਇਦ ਹਲਕੇ ਦੇ ਕੰਮ ਹੋ ਜਾਣਗੇ। ਪਰ ਜਦੋਂ ਗੱਲ ਅਣਖਾਂ ਤੇ ਆ ਜਾਂਦੀ ਆ ਨਾ, ਉਦੋਂ ਤਾਂ ਨਵਾਬੀਆਂ ਨੂੰ ਵੀ ਜੁੱਤੀ ਦੀ ਨੋਕ ਤੇ ਠੁਕਰਾ ਦਿੱਤਾ ਜਾਂਦਾ, ਐਮਐਲਏ ਤਾਂ ਗੱਲ ਹੀ ਕੁਛ ਨਹੀਂ ਹੈ। ਜਦੋਂ ਹੁਣ ਗੱਲ ਫਿਰ ਅਣਖਾਂ ਤੇ ਆ ਗਈ ਤੇ ਫਿਰ ਨਾ ਕਾਂਗਰਸ ਤੇ ਨਾ ਆਮ ਆਦਮੀ ਪਾਰਟੀ ਤੇ ਨਾ ਕੋਈ ਹੋਰ ਤੇ ਨਾ ਕੋਈ ਇੱਧਰੋਂ ਤੇ ਨਾ ਕੋਈ ਉੱਧਰੋਂ। ਉੱਥੇ ਫਿਰ ਹੁਣ ਲੋਕਾਂ ਨੇ ਭਾਈ ਮਨਦੀਪ ਸਿੰਘ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਦਿਨ ਰਾਤ ਇੱਕ ਕਰਨਾ ਸ਼ੁਰੂ ਕਰਤਾ। ਸੋ ਦੋਸਤੋ, 13 ਤਰੀਕ ਨੂੰ ਕਾਗਜ਼ਾਂ ਦੀ ਸ਼ੁਰੂਆਤ ਹੋ ਜਾਣੀ ਆ, ਨੋਮੀਨੇਸ਼ਨ ਪੇਪਰ ਫਾਈਲ ਕਰਨ ਦਾ ਦਿਨ 13 ਅਕਤੂਬਰ ਤੋਂ ਸ਼ੁਰੂ ਆ। ਸੋ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਆ ਵੀ ਸਮੁੱਚੀਆਂ ਪੰਥਕ ਧਿਰਾਂ, ਜਿਨ੍ਹਾਂ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਹੋ ਗਈ, ਸਮੁੱਚਾ ਪੁਨਰ ਸੁਰਜੀਤ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਇਹਨਾਂ ਦੇ ਨਾਲ ਹੀ ਪੰਥਕ ਲਹਿਰ ਦੇ ਮੁਖੀ ਅਤੇ ਕੌਮ ਦੇ ਮਹਾਨ ਯੋਧੇ ਸਾਬਕਾ ਜਥੇਦਾਰ ਅਕਾਲ ਤਖਤ ਭਾਈ ਰਣਜੀਤ ਸਿੰਘ ਜੀ, ਉਹ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ।
ਤੇ ਹੋਰ ਵੀ ਜਿੰਨੀਆਂ ਛੋਟੀਆਂ-ਮੋਟੀਆਂ ਧਿਰਾਂ ਜਿਹੜੀਆਂ ਵੀ ਆਪਣੇ ਆਪ ਨੂੰ ਪੰਥਕ ਕਹਾਉਂਦੀਆਂ ਨੇ ਜਾਂ ਕੌਮ ਦੇ ਲਈ ਕੋਈ ਸੋਚ ਰੱਖਦੀਆਂ ਨੇ ਜਾਂ ਕੌਮ ਦੇ ਲਈ ਜਜ਼ਬਾ ਰੱਖਦੀਆਂ ਨੇ ਕੁਝ ਕਰਨ ਦਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਮੁੱਚੀਆਂ ਹੀ ਪੰਥਕ ਧਿਰਾਂ ਭਾਈ ਮਨਦੀਪ ਸਿੰਘ ਦੀ ਚੋਣ ਮੁਹਿੰਮ ਦਾ ਹਿੱਸਾ ਹੋਣਗੀਆਂ। ਸੋ ਦੋਸਤੋ, ਇਹ ਤਾਂ ਹੁਣ ਦੇਖੋ ਆਉਣ ਵਾਲੇ ਜਿਹੜਾ ਅਕਤੂਬਰ ਤੋਂ ਗਾਹਾਂ ਨਵੰਬਰ ਦੇ ਵਿੱਚ ਪਤਾ ਲੱਗ ਜੂ, ਜਦੋਂ ਇਲੈਕਸ਼ਨ ਤੋਂ ਬਾਅਦ ਵੋਟਾਂ ਦੀ ਗਿਣਤੀ ਹੋ ਜਾਣੀ ਆ, ਵੀ ਕਿਹੜਾ ਕਿੰਨੇ ਪਾਣੀ 'ਚ ਆ। ਵੈਸੇ ਜਿੰਨੀ ਸ਼ਿੱਦਤ ਤੇ ਇਮਾਨਦਾਰੀ ਦੇ ਨਾਲ ਐਤਕੀਂ ਪੰਥਕ ਧਿਰਾਂ ਆਪਣੇ ਉਮੀਦਵਾਰ ਦੇ ਲਈ ਚੋਣ ਮੈਦਾਨ ਦੇ ਵਿੱਚ ਨਿੱਤਰ ਚੁੱਕੀਆਂ ਨੇ ਨਾ, ਤੇ ਦੋਸਤੋ, ਇਹ ਜਿੱਤ ਬਹੁਤੀ ਦੂਰ ਨਹੀਂ ਹੈ। ਠੀਕ ਆ ਬਈ, ਰਾਜ ਕਰਦੀ ਧਿਰ ਦੇ ਨਾਲ ਟੱਕਰ ਲੈਣੀ, ਸਾਰੀ ਮਸ਼ੀਨਰੀ ਦੇ ਖਿਲਾਫ ਜਾ ਕੇ ਚੋਣ ਲੜਨੀ, ਉਹ ਵੀ ਇੱਕ ਆਮ ਪਰਿਵਾਰ ਚੋਂ ਜਿਹੜਾ ਕੈਂਡੀਡੇਟ ਖੜ੍ਹਾ ਕੀਤਾ ਗਿਆ। ਤੇ ਇਹ ਕੈਂਡੀਡੇਟ ਹੁਣ ਇੱਕ ਪਰਿਵਾਰ ਦਾ ਨਾ, ਇੱਕ ਪਾਰਟੀ ਦਾ ਨਾ ਹੋ ਕੇ ਸਮੁੱਚੀ ਕੌਮ ਦਾ ਕੈਂਡੀਡੇਟ ਹੋ ਗਿਆ, ਸਮੁੱਚੇ ਭਾਈਚਾਰਿਆਂ ਦਾ ਕੈਂਡੀਡੇਟ ਹੋ ਗਿਆ ਤੇ ਸਮੁੱਚੀਆਂ ਜਥੇਬੰਦੀਆਂ ਤੇ ਸਮੁੱਚਾ ਭਾਈਚਾਰਾ ਭਾਈ ਮਨਦੀਪ ਸਿੰਘ ਦੀ ਸਪੋਰਟ ਤੇ ਆ ਚੁੱਕਿਆ ਵਾ। ਤੇ ਭਰੋਸੇਯੋਗ ਸੂਤਰਾਂ ਤੋਂ ਵੀ ਪਤਾ ਲੱਗਿਆ ਵੀ ਜਦੋਂ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਇਹ ਨਤਮਸਤਕ ਹੋ ਕੇ, ਦਰਬਾਰ ਸਾਹਿਬ ਤੋਂ ਨਤਮਸਤਕ ਹੋ ਕੇ ਆਪਣਾ ਇੱਕ ਰੋਡ ਸ਼ੋਅ ਦੇ ਰੂਪ ਵਿੱਚ ਤਰਨਤਾਰਨ ਹਲਕੇ ਦੇ ਵਿੱਚ ਪਹੁੰਚੇ, ਤਾਂ ਲੋਕਾਂ ਨੇ ਭਰਵਾਂ ਥਾਂ ਥਾਂ ਉਹਨਾਂ ਦਾ ਸਵਾਗਤ ਕੀਤਾ। ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ 2 ਲੱਖ ਤੋਂ ਉੱਪਰ ਲੀਡ ਦੇ ਕੇ ਜਿਤਾਇਆ, ਤੇ ਭਰੋਸੇਯੋਗ ਸੂਤਰ ਦੱਸਦੇ ਨੇ ਵੀ ਤਰਨਤਾਰਨ ਹਲਕੇ ਦੇ ਜਿਹੜੇ ਵੋਟਰ ਨੇ, ਉਹ ਆਪਣਾ ਮਨ ਬਣਾ ਚੁੱਕੇ ਨੇ ਵੀ ਐਤਕੀਂ ਸਾਰਾ ਜਿਹੜਾ ਦਾਰੋਮਦਾਰ ਆਪਣਾ ਮਨਦੀਪ ਸਿੰਘ ਦੀ ਚੋਣ ਤੇ ਉਹਨਾਂ ਨੇ ਲਾਤਾ। ਨਾ ਕਿਸੇ ਸਰਕਾਰੀ ਅਹੁਦੇ ਦਾ ਲਾਲਚ, ਨਾ ਕਿਸੇ ਗ੍ਰਾਂਟਾਂ ਦਾ ਲਾਲਚ ਤੇ ਨਾ ਕਿਸੇ ਚੌਧਰ ਦੀ ਭੁੱਖ, ਸਾਰੇ ਕੁਆਸੇ ਨੂੰ ਤਿਆਗ ਕੇ ਸਮੁੱਚਾ ਤਰਨਤਾਰਨ ਹਲਕੇ ਦਾ ਵੋਟਰ ਜਿਹੜਾ ਭਾਈ ਮਨਦੀਪ ਸਿੰਘ ਦੇ ਨਾਲ ਆ ਕੇ ਖੜ੍ਹਾ ਹੋ ਗਿਆ। ਸੋ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਜਿਮਨੀ ਚੋਣ ਤੇ ਸਾਡੀ ਬਾਜ ਅੱਖ ਬਣੀ ਰਹੂਗੀ। ਜੋ ਜੋ ਵੀ ਹਾਲਾਤ ਉੱਥੋਂ ਦੇ ਬਣਦੇ ਨੇ, ਉਹ ਸਾਰੀ ਜਾਣਕਾਰੀ ਸਮੁੱਚੇ ਦਰਸ਼ਕ ਵੀਰਾਂ ਨੂੰ ਅਸੀਂ ਦਿੰਦੇ ਰਵਾਂਗੇ। ਸੋ ਇਹ ਅੱਜ ਦੀ ਆਪਣੀ ਜਾਣਕਾਰੀ ਸੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਰਿਪੋਰਟ ਪਸੰਦ ਆਊਗੀ। ਸੋ ਦੋਸਤੋ, ਉਮੀਦ ਆ ਜੇ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਜੁੜੇ ਰਹੋ ਹੱਕ ਸੱਚ ਦੀ ਆਵਾਜ਼ ਅਤੇ MAND NEWS PUNJAB ਦੇ ਨਾਲ। ਰੱਬ ਰਾਖਾ।